ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਤੜਕਸਾਰ ਹੀ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਤੇ ਇੱਕ ਹੀ ਪਰਿਵਾਰ ਦੇ ਗਿਆਰਾਂ ਲੋਕਾਂ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਸਮਾਜ ਸੇਵੀ ਸੰਸਥਾ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਇੱਕ ਗੱਡੀ ਬਹਿਮਣ ਪੁਲ ਤੋਂ ਆ ਰਹੀ ਸੀ ਤੇ ਅਚਾਨਕ ਨਹਿਰ ਵਿੱਚ ਡੁੱਬ ਗਈ ਤੇ ਜਿਸ ਨੂੰ ਬਚਾਉਣ ਲਈ ਉਹ ਸਥਾਨਕ ਲੋਕਾਂ ਅਤੇ ਪੰਜਾਬ ਪੁਲਿਸ ਦੀ ਮਦਦ ਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਸਹਿਯੋਗ ਦੇ ਨਾਲ ਗਿਆਰਾਂ ਦੇ ਗਿਆਰਾਂ ਮੈਂਬਰਾਂ ਨੂੰ ਬਾਹਰ ਕੱਢ ਲਿੱਤਾ ਗਿਆ ਹੈ ਅਤੇ ਉਹਦੇ ਵਿੱਚ ਪੰਜ ਜਵਾਕ ਹੈ। ਉੱਥੇ ਹੀ ਪੰਜਾਬ ਪੁਲਿਸ ਦੇ ਜਿਹੜੇ ਨੌਜਵਾਨ ਨੇ, ਉੱਥੇ ਉਹਨਾਂ ਦਾ ਪਤਾ ਲੈਣ ਆਉਂਦੇ ਨੇ ਤੇ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਕਿ ਗਿਆਰਾਂ ਦੇ ਗਿਆਰਾਂ ਮੈਂਬਰ ਇਸ ਸਮੇਂ ਸੁਰੱਖਿਅਤ ਨੇ ਤੇ ਉਹਨਾਂ ਨੂੰ ਬਠਿੰਡਾ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਗਿਆਰਾਂ ਮੈਂਬਰ ਬਠਿੰਡਾ ਵੱਲ ਆ ਰਹੇ ਸੀ।
ਛੜੀ ਹੈ।
ਮੇਰਾ ਨੀਰਜ ਸਿੰਗਲਾ ਨਾਮ ਹੈ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਵਲੰਟੀਅਰ।
ਕੀ ਮਾਮਲਾ ਹੋਇਆ ਜਿਹੜੇ ਇਹ?
ਇੱਕ ਆਪਾਂ ਨੂੰ ਕਾਲ ਆਈ ਸੀਗੀ, ਨਹਿਰ ਦੇ ਕੋਲ ਬਹਿਮਨ ਰੋਡ ਤੇ ਕਾਰ ਡਿੱਗ ਚੁੱਕੀ ਹੈ, ਹੋਂਡਾ ਮੇ ਸੀਗੀ, ਜਿਹਦੇ ਵਿੱਚ ਗਿਆਰਾਂ ਜਣੇ ਟੋਟਲ ਸਵਾਰ ਸੀਗੇ, ਛੇ ਵੱਡੇ ਸੀਗੇ ਤੇ ਪੰਜ ਜਵਾਕ ਸੀਗੇ।
ਨਹਿਰ ਦੇ ਵਿੱਚ ਡਿੱਗੀ ਕਾਰ?
ਹਾਂਜੀ ਹਾਂਜੀ।
ਫਿਰ ਕਿਸ ਤਰ੍ਹਾਂ ਕੱਢੇ ਗਏ ਇਹ?
ਆਪਣੇ ਪੁਲਿਸ ਦੀ ਸਹਾਇਤਾ, ਲੋਕਾਂ ਦੀ ਸਹਾਇਤਾ ਨਾਲ, ਸਾਡੀ ਸੁਸਾਇਟੀ ਦੀ ਸਹਾਇਤਾ ਨਾਲ ਉਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਲੈ ਕੇ ਆਂਦੇ ਜੀ।
ਠੀਕ ਹੈ, ਹੁਣ ਹਾਲਾਤ ਕਿਵੇਂ ਨੇ?
ਹਾਂਜੀ ਹਾਂਜੀ, ਹੁਣ ਠੀਕ ਨੇ, ਇਕੱਲੇ ਇੱਕ ਜਵਾਕ ਥੋੜ੍ਹਾ ਸੀਰੀਅਸ ਹੈ, ਬਾਕੀ ਸਾਰੇ ਠੀਕ ਨੇ।
ਮਾਤਾ, ਕੀ ਨਾਮ ਤੁਹਾਡਾ?
ਸੀਤਾ।
ਕੀ ਹੋਇਆ ਕੀ ਕੀ ਮਾਮਲਾ ਹੋਇਆ? ਕਿੱਥੋਂ ਆਏ ਸੀ?
ਬਸ ਆ ਹੀ ਰਹੇ ਸੀ, ਘਰ ਨੂੰ ਜਾ ਰਹੇ ਸੀਗੇ।
ਕਿੱਥੋਂ ਆ ਰਹੇ ਸੀ?
ਬਸ ਘਰੋਂ ਹੀ ਨਿਕਲੇ ਸੀਗੇ, ਉਹਦਾ ਨਹਿਰ ਕੋਲ ਦੀ ਮੈਨੂੰ ਕੰਮ ਤੇ ਛੱਡਣ ਜਾ ਰਹੇ ਸੀਗੇ।
ਫਿਰ ਕੀ ਹੋਇਆ?
ਉਹ ਗੱਡੀ ਮੁੜ ਗਈ ਨਹਿਰ 'ਚ।
ਕਿੰਨੇ ਜਣੇ ਸੀ ਵਿੱਚ?
ਸਾਰੇ ਗਿਆਰਾਂ ਜਣੇ, ਸਾਰਾ ਪਰਿਵਾਰ ਹੀ ਸੀਗਾ। ਕਹਿੰਦੇ ਮੈਂ ਛੱਡ ਕੇ ਮੁੜ ਆਵਾਂਗੇ, ਕੰਮ ਤੇ ਜਾ ਰਹੀ ਸੀ ਮੈਂ।
ਕਿੱਥੇ ਜਾ ਰਹੇ ਕੰਮ ਤੁਸੀਂ?
ਇੱਥੇ ਅਮ, ਕੀ ਨਾਮ ਮਹਾਵੀਰ ਦਲ ਤੇ ਛੱਡਣ ਜਾ ਰਹੇ ਸੀ ਮੈਨੂੰ ਕੰਮ ਤੇ।
ਰਹਿੰਦੇ ਕਿੱਥੇ ਹੋ?
ਅਹ ਜੀਵਨ ਸਿੰਘ ਨਗਰ।
ਮੈਂ ਗੁਲਾਬ ਸਿੰਘ ਸਾਨੂੰ ਸਰਦਾਰ ਭੋਲਾ ਸਿੰਘ ਬਟਾਨੀਆ ਰੋਡ ਬਠਿੰਡਾ ਜੀ।
ਗੱਲ ਕੀ ਹੋਈ ਹੈ?
ਗੱਲ ਬਾਈ, ਸਾਡੇ ਨਾਲ ਕੋਈ ਉੱਥੇ ਮਹੱਲੇ 'ਚ ਨਾ ਕੋਈ ਮੁੰਡਾ ਕੱਲ ਮਾਰਤਾ ਸੀਗਾ, ਉਹਦਾ ਅਸੀਂ ਭੋਗ ਸੀਗਾ, ਉਹਦੇ ਸੰਸਕਾਰ ਉਹਦੇ ਭੋਗ ਤੇ ਜਾ ਰਹੇ ਸੀਗੇ ਅਸੀਂ, ਨੌ ਜਾਣੇ ਸੀਗੇ, ਅੱਠ ਜਾਣੇ। ਉਹ ਡਰਾਈਵਰ ਨੂੰ ਪਤਾ ਲੱਗਾ ਵੀ ਇਹਨਾਂ ਦੀ ਗੱਡੀ ਵਿੱਚ ਡਿੱਗ ਪਈ। ਇਹ ਨੌ ਜਾਣੇ ਇਹ ਸੀਗੇ, ਇਹ ਆਪਾਂ ਨੂੰ ਜਾਣਦੇ ਨਹੀਂ ਸੀਗੇ ਨਾ ਆਪਾਂ ਇਹਨਾਂ ਨੂੰ ਜਾਣਦੇ। ਉਹ ਉੱਥੇ ਫਿਰ ਕੱਢੇ ਬਾਈ ਜੀ, ਇਹ ਜੋ ਨਹਿਰ 'ਚ ਗੱਡੀ ਡਿੱਗੀ, ਡਰਾਈਵਰ ਵੀਰ ਸੀਗਾ, ਹੋਰ ਵੀ ਕਈ ਜਾਣੇ ਸੀਗੇ ਬਾਈ ਜੀ।
ਕਿੱਥੋਂ ਆ ਰਹੇ ਸੀ, ਕਿੱਧਰ ਜਾ ਰਹੇ?
ਇਹ ਬਾਈ ਜੀ ਲੋਕਲ ਹੀ ਆਪਣੇ ਕਹਿੰਦੇ, ਹੁਣ ਪਤਾ ਲੱਗਾ ਜੀ ਲੋਕਲ ਇੱਧਰ ਜੀਵਨ ਸਿੰਘ ਨਗਰ ਚੋਂ ਬਾਈ ਜੀ, ਬੀ ਰੋਡ ਤੋਂ ਸਦਰ ਥਾਣੇ ਕੋਲੋਂ। ਹਾਂਜੀ ਹਾਂਜੀ।
ਕੁੱਲ ਕਿੰਨੇ ਜਣੇ ਸੀ?
ਇਹ ਬਾਈ ਕੁੱਲ ਨੌ ਜਾਣੇ ਸੀਗੇ, ਇਹ ਚਾਰ ਬੱਚੀਆਂ ਇਹਨਾਂ ਦੀਆਂ, ਇੱਕ ਬੇਟਾ ਤੇ ਚਾਰ ਜਾਣੇ ਆਪ ਸੀ ਬਾਈ ਜੀ, ਮਾਂ ਪਿਓ ਸੀਗਾ।
ਇਸ ਟਾਈਮ ਹਾਲਾਤ ਕਿਹੋ ਜਿਹੇ ਨੇ?
ਹਾਂਜੀ।
ਹਾਲਾਤ ਕਿਹੋ ਜਿਹੇ ਨੇ?
ਕਿ ਹਾਲਾਤ ਦਾ ਬਾਈ ਜੀ ਪੁੱਛੋ ਨਾ, ਉੱਥੇ ਵੀ ਕੋਈ ਵੀਡੀਓ ਜ਼ਿਆਦਾ ਲੋਕ ਬਣਾਉਣ ਲੱਗ ਗਏ। ਮੈਂ ਤਾਂ ਇਹੀ ਕਹਿਣਾ ਵੀ ਵੀਡੀਓ ਨਾ ਬਣਾਇਆ ਕਰੋ। ਹੋਰ ਵੀ ਸਾਡੇ ਪੁਲਿਸ ਮੁਲਾਜ਼ਮ ਸੀ, ਉਹ ਵੀ ਮੌਕੇ ਤੇ ਪਹੁੰਚ ਗਏ ਬਾਈ। ਹੋਰ ਵੀ ਸੀਗੇ ਮੇਰੇ ਵੀਰ ਜਿਨ੍ਹਾਂ ਨੇ ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਅਹ ਕਿੰਨੇ ਕੇ ਜਣੇ ਸੀ, ਬੱਚੀਆਂ ਕਿੰਨੀਆਂ ਸੀਗੇ, ਜਵਾਕ?
ਚਾਰ ਬੱਚੀਆਂ ਵੀਰੇ ਛੋਟੀਆਂ ਛੋਟੀਆਂ, ਕੋਈ ਪੰਜ ਸਾਲ ਦੀ, ਕੋਈ ਤਿੰਨ ਸਾਲ ਦੀ, ਕੋਈ ਡੇਢ ਸਾਲ ਦਾ ਬੇਟਾ ਬਈ ਇੱਕ ਇਹਨਾਂ ਦਾ। ਉਹ ਚਾਰ ਕੁੜੀਆਂ ਬਾਅਦ ਬੱਚਾ ਹੋਇਆ ਇਹਨਾਂ ਦੇ ਚਾਰਾਂ ਦੇ।
ਮੰਗ ਕੀ ਕਰਦੇ ਹੋ?
ਮੰਗ ਤਾਂ ਬਈ ਇਹੀ ਕਰਦੇ ਆ ਬਸ ਵੀ ਕੋਈ ਸਰਕਾਰ ਇਹਨਾਂ ਦੀ ਮਦਦ ਕਰਦੇ। ਕਹਿੰਦੇ ਮੋਬਾਈਲ ਮੋਬਾਈਲ ਸੀਗਾ ਕਿਸੇ ਨੂੰ, ਪੈਸੇ ਪੈਸੇ ਸੀਗੇ ਇਹਨਾਂ ਕੋਲੇ ਬਾਬਾ ਬਾਈ ਜੀ ਇਹਨਾਂ ਕੋਲੇ, ਠੀਕ ਹੈ, ਉਹ ਵਿੱਚ ਹੀ ਗੱਡੀ ਦੇ ਗਏ।
ਕਿਸੇ ਭੋਗ ਤੇ ਆ ਰਹੇ?
ਨਹੀਂ, ਅਸੀਂ ਜਾ ਰਹੇ ਸੀ ਬਾਈ ਜੀ ਗਾਹਾਂ, ਸਾਡੇ ਕੋਲ ਤਾਂ ਗੱਡੀ ਹੋਰ ਸੀ ਬਾਈ ਜੀ।
ਠੀਕ ਹੈ, ਤੁਸੀਂ ਆਹ ਮੌਕੇ ਤੇ ਰੋਕ ਕੇ ਬਚਾਇਆ?
ਹਾਂ ਹਾਂ, ਮੌਕੇ ਤੇ ਇਸ ਤਾਂ ਬਚਾਇਆ ਬਾਈ ਜੀ ਨੇ। ਹੋਰ ਵੀ ਸੀ ਉੱਥੇ ਜਿਹੜੇ ਇਹਨਾਂ ਨੇ ਜਿਨ੍ਹਾਂ ਨੇ ਕੱਢਿਆ, ਜਿਨ੍ਹਾਂ ਨੇ ਇਹਨਾਂ ਨੂੰ ਕੱਢਿਆ ਗਿਆ ਬਾਈ, ਹੋਰ ਵੀ ਲਾਸ਼ਾਂ ਪਾ ਪਾ ਕੇ ਕੱਢੀਆਂ ਬਾਈ ਜੀ। ਬਹੁਤ ਲੋਕ ਇਕੱਠੇ ਹੋ ਗਏ ਜਿਨ੍ਹਾਂ ਨੇ ਕੱਢਿਆ ਗਾ। ਅਸੀਂ ਵੀ ਸੀ, ਮੈਨੂੰ ਤੈਰਨਾ ਘੱਟ ਆਉਂਦਾ ਸੀ ਬਾਈ, ਮੈਂ ਵੀ ਡੁੱਬ ਜਾਣਾ ਸੀਗਾ ਤੇ ਫਿਰ ਮੈਨੂੰ ਤਾਂ ਨਾਲ ਦੀ ਨਾਲ ਬਾਈ ਜੀ ਉੱਥੇ ਕੱਢਿਆ ਗਿਆ।
ਸਾਰੇ ਸੁਰੱਖਿਅਤ ਹੈ?
ਹਾਂਜੀ ਹਾਂਜੀ, ਸਾਰੇ ਠੀਕ ਹੈ। ਉਹ ਥੋੜਾ ਛੋਟਾ ਜਿਹਾ ਤਿੰਨ ਕੁ ਸਾਲ, ਦੋ ਡੇਢ ਕੁ ਸਾਲ ਦਾ ਬੱਚਾ, ਉਹ ਥੋੜਾ ਜਿਹਾ ਸੀਰੀਅਸ ਹੈ। ਉਹ ਵੀ ਡਾਕਟਰ ਸਾਹਿਬਾਨ ਕਹਿੰਦੇ ਸਹੀ ਹੈ ਹੁਣ, ਕੋਈ ਘਬਰਾਉਣ ਵਾਲੀ।
ਠੀਕ।
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹੈ ਡਾਕਟਰ ਹਰਸ਼ਿਤ ਗੋਇਲ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ। ਸਾਡੇ ਕੋਲ ਜੀ ਨੌਜਵਾਨ ਵੈਲਫੇਅਰ ਸੁਸਾਇਟੀ ਤੇ ਪੁਲਿਸ ਮੁਲਾਜ਼ਮਾਂ ਦੁਆਰਾ ਬਹਿਮਨ ਦਵਾਨੇ ਕੋਲ ਜਿਹੜੀ ਨਹਿਰ ਹੈ, ਉੱਥੇ ਇੱਕ ਉਹਨਾਂ ਦੇ ਦੱਸਣ ਮੁਤਾਬਕ ਇੱਕ ਗੱਡੀ ਡਿੱਗ ਪਈ ਸੀ। ਉਹਦੇ ਵਿੱਚ ਸਾਡੇ ਕੋਲੇ ਪੰਜ ਬੱਚੇ ਤੇ ਛੇ ਵੱਡੇ ਲੈ ਕੇ ਆਏ ਨੇ। ਉਹਨਾਂ ਦੀ ਹਾਲਤ ਸਥਿਰ ਹੈ। ਸਾਡੀ ਸਰਜਨਸ ਦੀ, ਪੀਡੀਆਟ੍ਰੀਸ਼ੀਅਨਸ ਦੀ ਟੀਮ ਨੇ ਉਹਨਾਂ ਨੂੰ ਦੇਖ ਲਿਆ ਹੈ। ਇੱਕ ਬੱਚੇ ਨੂੰ ਅਸੀਂ ਐਡਮਿਟ ਕਰ ਰਹੇ ਹਾਂ, ਬਾਕੀ ਨੂੰ ਅਸੀਂ ਅਜੇ ਕੁਝ ਘੰਟੇ ਆਬਜ਼ਰਵੇਸ਼ਨ ਅਧੀਨ ਰੱਖਾਂਗੇ।
ਕਿੰਨੇ ਲੋਕ ਆਏ?
ਸਾਡੇ ਕੋਲੇ ਗਿਆਰਾਂ ਜਣੇ ਆਏ ਜੀ।